ਦਲ ਦਾ ਇੱਕ ਵੱਡਾ ਡਿਸੀਜਨ, ਆਦੇਸ਼ ਪ੍ਰਤਾਪ ਕੈਰੋਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਨਜ਼ਦੀਕੀ ਤੇ ਸਭ ਤੋਂ ਲੰਬੇ ਸਮੇਂ ਤੱਕ ਵਿਧਾਇਕ ਰਹੇ, ਯਾਨੀ ਕਿ ਚਾਰ ਵਾਰ ਕਹਿੰਦੇ ਵਿਧਾਇਕ ਰਹੇ ਆ ਔਰ ਵੱਡੀਆਂ ਪੋਸਟਾਂ ਦੇ ਉੱਤੇ ਰਹੇ ਆ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੇ ਵਿੱਚ। ਇਹਨਾਂ ਨੂੰ ਪਾਰਟੀ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਬਹੁਤ ਵੱਡਾ ਧਮਾਕਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸੀਨੀਅਰ ਲੀਡਰ ਔਰ ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਆਦੇਸ਼ ਪ੍ਰਤਾਪ ਕੈਰੋਂ, ਯਾਨੀ ਕਿ ਉਹ ਇਨਸਾਨ ਜਿਹੜੇ ਕਿ ਸਭ ਤੋਂ ਚਰਚਿਤ ਸੀਐਮ ਰਹੇ ਪੰਜਾਬ ਦੇ, ਉਹਨਾਂ ਦੇ ਬੇਟੇ ਨੇ ਔਰ ਉਹਨਾਂ ਨੂੰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਆ। ਕਹਿੰਦੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਸੀਨੀਅਰ ਲੀਡਰ ਨੂੰ ਐਕਸਪੈਲ ਕੀਤਾ ਗਿਆ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਪ੍ਰਤਾਪ ਸਿੰਘ ਕੈਰੋਂ ਦਾ ਜਿਹੜੇ ਬੇਟੇ ਨੇ ਇਹ ਆਦੇਸ਼ ਪ੍ਰਤਾਪ ਕੈਰੋਂ ਸੀਨੀਅਰ ਲੀਡਰ ਸੀਗੇ ਔਰ ਪਾਰਟੀ ਨੂੰ ਬਹੁਤ ਕੁਝ ਦਿੱਤਾ ਤੇ ਪਾਰਟੀ ਨੇ ਇਹਨਾਂ ਨੂੰ ਬਹੁਤ ਕੁਝ ਦਿੱਤਾ। ਫਿਲਹਾਲ ਬਹੁਤ ਵੱਡੀ ਖਬਰ ਹੈ ਔਰ ਇਹ ਕਿਹਾ ਜਾ ਰਿਹਾ ਕਿ ਇੱਕ ਖਬਰ ਦੇ ਉੱਤੇ ਕਨਫਰਮੇਸ਼ਨ ਫਿਲਹਾਲ ਵਿਰਸਾ ਸਿੰਘ ਵਲਟੋਹਾ ਦੇ ਰਹੇ ਨੇ। ਕਹਿੰਦੇ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਉੱਤੇ ਇਹ ਵੱਡਾ ਫੈਸਲਾ ਲਿਆ ਗਿਆ ਆ। ਆਦੇਸ਼ ਪ੍ਰਤਾਪ ਕੈਰੋਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਆ। ਤੁਹਾਨੂੰ ਯਾਦ ਹੋਵੇਗਾ ਆਦੇਸ਼ ਪ੍ਰਤਾਪ ਕੈਰੋਂ ਪੱਟੀ ਤੋਂ ਵਿਧਾਇਕ ਸੀਗੇ ਔਰ ਸੀਟਾਂ ਨੂੰ ਲੈ ਕੇ ਜਦੋਂ ਸੁਖਬੀਰ ਬਾਦਲ ਹੁਣਾਂ ਨੇ ਪੰਜਾਬ ਬਚਾਓ ਯਾਤਰਾ ਕੀਤੀ ਤੇ ਇਹਨਾਂ ਦਾ ਫਰਕ ਜਿਹੜਾ ਆ, ਯਾਨੀ ਕਿ ਇਹ ਇਹਨਾਂ ਦੀਆਂ ਦੂਰੀਆਂ ਵੇਖਣ ਨੂੰ ਮਿਲੀਆਂ ਸੀਗੀਆਂ। ਪਰ ਹੁਣ ਬਹੁਤ ਵੱਡਾ ਫੈਸਲਾ, ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਨੇ। ਔਰ ਇਹ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੈਟਰਨ ਲੀਡਰ ਨੇ ਔਰ ਪ੍ਰਤਾਪ ਸਿੰਘ ਕੈਰੋਂ ਹੁਣਾਂ ਦੇ ਪੁੱਤਰ ਨੇ, ਔਰ ਇਹ ਕਿਹਾ ਜਾਵੇ ਕਿ ਬਹੁਤ ਵੱਡਾ ਫੈਸਲਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਸ਼ਾਇਦ ਇਸ ਕਰਕੇ ਕਿਉਂਕਿ ਇਸ ਵਾਰ ਉਹ ਕਿਤੇ ਨਜ਼ਰ ਵੀ ਨਹੀਂ ਆ ਰਹੇ ਸੀਗੇ ਇਲੈਕਸ਼ਨਸ ਦੇ ਵਿੱਚ। ਆਦੇਸ਼ ਪ੍ਰਤਾਪ ਕੈਰੋਂ ਹੁਣਾਂ ਦਾ ਜਿਹੜਾ ਆ ਪਾਰਟੀ ਦੇ ਵਿੱਚੋਂ ਬਾਹਰ ਜਾਣਾ ਕਿਸ ਤਰੀਕੇ ਦਾ ਜਿਹੜਾ ਆ ਆਦੇਸ਼ ਹੈ। ਫਿਲਹਾਲ ਬਹੁਤ ਵੱਡੀ ਅਪਡੇਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸੀਨੀਅਰ ਲੀਡਰ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਆ। ਔਰ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਕਹਿੰਦੇ ਨੇ ਕਿ ਬਾਰਾਂ ਤੱਕ ਵਿਧਾਇਕ ਰਹੇ ਨੇ ਔਰ ਕਦੇ ਹਾਰ ਨਹੀਂ ਇਹਨਾਂ ਨੂੰ ਆਈ ਦੇਖਣ ਨੂੰ ਮਿਲੀ। ਔਰ ਪੱਟੀ ਤੋਂ ਆਪਣੇ ਪੁੱਤਰ ਨੂੰ ਵੀ, ਜਿਹੜਾ ਬਿਜ਼ਨਸਮੈਨ ਸੀਗਾ, ਉਸ ਨੂੰ ਵੀ ਉਤਾਰਨ ਦੀਆਂ ਗੱਲਾਂ ਕਰ ਰਹੇ ਸੀਗੇ, ਪਰ ਫਿਲਹਾਲ ਹੁਣ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਆਦੇਸ਼ ਪ੍ਰਤਾਪ ਕੈਰੋਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਇਸ ਵੇਲੇ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਵੱਡਾ ਨਾਮ ਹੈ, ਵੱਡੀ ਜਿਹੜੀ ਪੋਲੀਟੀਕਲ ਪਾਰਟੀ ਹੈ ਜਾਂ ਪੋਲੀਟੀਕਲ ਫੈਮਿਲੀ ਦੇ ਵਿੱਚੋਂ ਆਉਂਦੇ ਨੇ ਆਦੇਸ਼ ਪ੍ਰਤਾਪ ਕੈਰੋਂ, ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਆ। ਸੋ ਚੋਣਾਂ ਦੇ ਪਹਿਲੇ ਪਾਰਟ ਇੱਕ ਪਾਰਟੀ ਦੇ ਵੱਲੋਂ ਇਹ ਵੱਡਾ ਫੈਸਲਾ ਲੈਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਮਾਇਨੇ ਰੱਖਦਾ। ਫਿਲਹਾਲ ਬਹੁਤ ਸਾਰੇ ਸੂਤਰ ਦੱਸਦੇ ਨੇ ਕਿ ਹੁਣ ਉਹ ਬੀਜੇਪੀ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਲਗਾਤਾਰ ਇਹ ਖਬਰਾਂ ਵੀ ਆ ਰਹੀਆਂ ਸੀਗੀਆਂ ਕਿ ਆਦੇਸ਼ ਪ੍ਰਤਾਪ ਕੈਰੋਂ ਬੀਜੇਪੀ ਦਾ ਪੱਲਾ ਫੜ ਸਕਦੇ ਨੇ। ਬਹੁਤ ਵੱਡੀ ਖਬਰ ਹੈ, ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਇਹ ਬਹੁਤ ਵੱਡਾ ਫੈਸਲਾ, ਉਦੋਂ ਫੈਸਲਾ ਜਦੋਂ ਚੋਣਾਂ ਬਿਲਕੁਲ ਸਿਰ ਤੇ ਹੋਣ, ਉਦੋਂ ਇਹ ਫੈਸਲਾ ਲਿਆ ਗਿਆ ਆ। ਪਾਰਟੀ ਨੇ ਆਪਣੇ ਸੀਨੀਅਰ ਲੀਡਰ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਆ, ਆਦੇਸ਼ ਪ੍ਰਤਾਪ ਕੈਰੋਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਆ। ਸੀਨੀਅਰ ਲੀਡਰ ਨੂੰ। ਫਿਲਹਾਲ ਜੇ ਗੱਲ ਕੀਤੀ ਜਾਵੇ ਕਿ ਇਸ ਲੀਡਰ ਦੇ ਨਾਲ ਇਸ ਲੀਡਰ ਦੇ ਨਾਲ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਜੁੜੀਆਂ ਸੀ, ਕਹਿੰਦੇ ਨੇ ਕਿ ਵੱਡੀ ਪੋਲੀਟੀਕਲ ਫੈਮਿਲੀ ਚ ਆਉਂਦੇ ਸੀਗੇ, ਪਰ ਉਸ ਸਮੇਂ ਜਦੋਂ ਆਪਾਂ ਕਹੀਏ ਕਿ ਕੱਲਾ ਕੱਲਾ ਬੰਦਾ ਪਾਰਟੀ ਜੋੜਨ ਨੂੰ ਫਿਰਦੀ ਹੈ, ਉਦੋਂ ਆਪਣੇ ਇਸ ਵੱਡੇ ਲੀਡਰ ਨੂੰ ਪਾਰਟੀ ਚੋਂ ਕੱਢਣਾ, ਜਿਹੜੇ ਪੋਲੀਟੀਕਲ ਦੇ ਨਾਲ, ਜਿਹੜੇ ਰਾਜਨੀਤੀ ਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਇਸ ਪਰਿਵਾਰ ਦਾ ਪੱਟੀ, ਤਰਨਤਾਰਨ, ਮਾਝੇ ਵਾਲੀ ਸਾਈਡ ਦੇ ਉੱਤੇ ਬਹੁਤ ਹੋਲਡ ਹੈਗਾ ਆ, ਔਰ ਇਹ ਪਰਿਵਾਰ ਦੇ ਵਿੱਚੋਂ ਜੇ ਹੁਣ ਐਡਾ ਦਾ ਝਟਕਾ ਦਿੱਤਾ ਗਿਆ ਆ ਤੇ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕੁਛ ਤਾਂ ਨੁਕਸਾਨ ਹੋਏਗਾ। ਫਿਲਹਾਲ ਆਦੇਸ਼ ਪ੍ਰਤਾਪ ਕੈਰੋਂ ਕਹਿੰਦੇ ਨੇ ਕਿ ਬੀਜੇਪੀ ਜੁਆਇਨ ਕਰ ਸਕਦੇ ਆ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਗੱਲਾਂ ਕਹੀ ਜਾ ਰਹੀਆਂ ਨੇ, ਪਰ ਇਸ ਸਮੇਂ ਬਹੁਤ ਵੱਡੀ ਅਪਡੇਟ ਹੈ, ਸੀਨੀਅਰ ਲੀਡਰ, ਵੈਟਰਨ ਲੀਡਰ ਨੂੰ ਜਿਹੜਾ ਪਾਰਟੀ ਤੋਂ ਵਿੱਚੋਂ ਬਾਹਰ।